ਕਿ ਜਿਸ ਗੁਰਸਿੱਖ ਨੇ ਜਪਜੀ ਨਹੀਂ ਯਾਦ ਕਰਿਆ, ਜਪਜੀ ਸਾਹਿਬ, ਕਹਿੰਦੇ ਉਹਦਾ ਸਿੱਖ ਬਣਨ ਦਾ ਫਾਇਦਾ ਕੀ ਹੋਇਆ? ਸਿੱਖ ਗੁਰੂ ਕਾ ਹੋਏ, ਸਿੱਖ ਗੁਰੂ ਕਾ ਹੋਏ ਗਿਓ, ਜਪਜੀ ਕੰਠ ਨਾ ਕੀਨ। ਤੁੰਦਲ ਬਿਨ ਤੁਖ ਕਾਮ ਕੇ, ਤੈਸੇ ਸਿੱਖ ਕੋ ਚੀਨ। ਕਹਿੰਦੇ ਜੇ ਚੌਲ ਨਹੀਂ ਹੈ ਨਾ ਛਿਲਕੇ ਦੇ ਅੰਦਰ, ਕਹਿੰਦੇ ਉਹ ਛਿਲਕੇ ਦਾ ਕੀ ਫਾਇਦਾ? ਸਿੱਖ ਨੂੰ ਐਂ ਸਮਝੋ ਵੀ ਚੌਲਾਂ ਦਾ ਛਿਲਕਾ ਹੈ, ਕਿਸ ਕੰਮ ਆਏਗਾ? ਅੱਗ 'ਚ ਜਾਲਣ ਦੇ ਕੰਮ ਆਉਂਦਾ, ਹੋਰ ਤਾਂ ਕਿਸੇ ਦੀ ਭੁੱਖ ਨਹੀਂ ਮਿਟਾ ਸਕਦਾ। ਤੇ ਇਹਦਾ ਮਹਾਤਮ ਦੱਸਦੇ ਨੇ, ਧਰੇ ਕਾਮਨਾ ਪੜ ਹੈ ਇੱਕ ਮਨ। ਜੇ ਕਾਮਨਾ ਹੋਵੇ ਨਾ, ਕੋਈ ਗੱਲ ਕਰਾਉਣੀ ਹੈ ਪੂਰੀ, ਮੇਰੇ ਕੋਲ ਆਉਂਦੇ ਆ, ਆਹ ਇੱਥੇ ਸਾਰੇ ਸੁਣ ਲਓ, ਆਪੇ ਹੀ ਕਰ ਲਿਆ ਕਰੋ। ਧਰੇ ਕਾਮਨਾ ਪੜੇ ਹੈ ਇੱਕ ਮਨ, ਇੱਕ ਮਨ ਹੋ ਕੇ ਜਪਜੀ ਸਾਹਿਬ ਦਾ ਪਾਠ ਕਰ ਲਓ। ਮੈਂ ਕਹਿੰਦਾ ਪੱਚੀ ਪਾਠ ਰੋਜ਼ ਦੇ ਕਰੋ, ਚਾਲ ਬਿਆਲੀ ਦਿਨ ਕਰੇ ਜਾਓ, ਬਿਮਾਰੀਆਂ ਹਟ ਜਾਣਗੀਆਂ, ਕਾਰਜ ਸੁੱਧ ਹੋ ਜਾਣਗੇ, ਨੌਕਰੀਆਂ ਮਿਲ ਜਾਣਗੀਆਂ, ਜਿਹੜੇ ਕੰਮ ਨਹੀਂ ਹੁੰਦੇ ਹੋ ਜਾਣਗੇ। ਬਾਬਾ ਜੀ ਨੇ ਤਾਂ ਕੁਛ ਨਹੀਂ ਕਰਨਾ ਬਚਨ ਕਰਕੇ, ਮੈਂ ਤਾਂ ਆਹੀ ਬਚਨ ਕਰਨਾ ਭਾਈ ਜਪਜੀ ਸਾਹਿਬ ਦੇ ਪਾਠ ਕਰ ਇੱਕ ਹਜ਼ਾਰ। ਕਈਆਂ ਨੂੰ ਮੈਂ ਕਹਿੰਦਾ ਦਸ ਹਜ਼ਾਰ ਕਰ ਲੈ। ਇੱਥੇ ਇੱਕ ਬੀਬੀ ਆਈ ਸੀ, ਮੈਂ ਕਿਹਾ ਦਸ ਹਜ਼ਾਰ ਕਰ ਤੂੰ। ਛੇ ਬਿਮਾਰੀਆਂ ਸੀ ਉਹਨੂੰ, ਇੱਕ ਸਾਲ ਭਰ ਕਰੀ ਜਾ, ਛੇ ਹੀ ਹਟ ਗਈਆਂ, ਇਕੱਠੀਆਂ ਹੋ ਕੇ ਰਾਜੀ ਹੋ ਕੇ ਗਈ। ਡਾਕਟਰਾਂ ਨਹੀਂ ਸੀ ਕਰਦੇ, ਹੁਣ ਉਹ ਭੁੱਲ ਗਈ, ਉਹਨੂੰ ਨਹੀਂ ਯਾਦ ਉਹਦੇ। ਕਿਉਂਕਿ ਇਹ ਸਾਡੇ 'ਚ ਨੁਕਸ ਹੈ, ਜਦ ਤਾਂ ਅਸੀਂ ਫਸੇ ਹੁੰਦੇ ਹਾਂ ਫਿਰ ਤਾਂ ਕਹਿੰਦੇ ਹਾਂ ਵੀ ਕੁਛ ਕਰਾ ਲੈ, ਜਦ ਨਿਕਲ ਜਾਂਦੇ ਹਾਂ। ਆ ਮੈਨੂੰ ਇਕੱਲੇ ਦੱਸਦੇ ਸੀ, ਇੱਥੇ ਇੱਕ ਪਿੰਡ ਹੈ, ਬੁਰਜ ਹੈ ਉਹਦਾ ਨਾਂ, ਉੱਥੇ ਸ਼ਨੀਚਰਵਾਰ ਨੂੰ, ਹਰੇਕ ਸ਼ਨੀਚਰਵਾਰ ਨੂੰ ਪੜ੍ਹਿਆ ਲਿਖਿਆ ਬੰਦਾ ਮਰਦਾ ਸੀ। ਜਦ ਮੈਂ ਇੱਥੇ ਕੀਰਤਨ ਕਰਦਾ ਫਿਰਦਾ ਹੁੰਦਾ, ਸਾਡੇ ਦੀਵਾਨ ਲੱਗੇ ਸੀ ਅਕਾਲਗੜ੍ਹ, ਉਹ ਪਿੰਡ ਦੀ ਪੰਚਾਇਤ ਆਈ, ਕਹਿੰਦੇ ਜੀ ਸਾਡੇ ਸੱਤ ਬੰਦੇ ਤਾਂ ਮਰ ਗਏ, ਪਹਿਲਾ ਵਕੀਲ ਮਰਿਆ, ਦੂਜਾ ਹੈਡਮਾਸਟਰ ਮਰਿਆ, ਵੀ ਬੀ ਏ ਐਮ ਏ ਤੋਂ ਘੱਟ ਨਹੀਂ ਮਰਦੇ, ਪਤਾ ਨਹੀਂ ਸਾਡੇ ਪਿੰਡ 'ਤੇ ਕੀ ਕਰੋਪੀ ਹੋਈ। ਮੈਂ ਕਿਹਾ ਤੁਸੀਂ ਐਂ ਕਰੋ, ਤੁਹਾਡੇ ਦੀਵਾਨ ਲਾਵਾਂਗੇ, ਆਹ ਹੁਣੇ ਗੁਰਦੁਆਰੇ ਜਾਓ ਨਹਾ ਧੋ ਕੇ, ਕਹੋ ਵੀ ਸੱਚੇ ਪਾਤਸ਼ਾਹ ਅਸੀਂ ਸਹਿਜ ਪਾਠ ਕਰਦੇ ਹਾਂ, ਅਖੰਡ ਪਾਠ ਵੀ ਨਹੀਂ ਮੈਂ ਦੱਸਿਆ। ਮੈਂ ਕਿਹਾ ਹੁਣੇ ਜਾਓ, ਚਲੇ ਜਾਓ ਤੁਸੀਂ, ਪਾਠ ਤੁਹਾਨੂੰ ਟਾਈਮ 'ਤੇ ਮੈਂ ਦਊਂਗਾ ਦੀਵਾਨ। ਉੱਥੇ ਚਲੇ ਗਏ, ਸਾਰੇ ਪਿੰਡ ਨੇ ਜਾ ਕੇ ਅਰਦਾਸ ਕਰੀ, ਸਹਿਜ ਪਾਠ ਸ਼ੁਰੂ ਕਰ ਲਿਆ। ਉਹਦੇ ਬਾਅਦ ਦੋ ਮਹੀਨੇ ਬਾਅਦ ਉਹਨਾਂ ਨੂੰ ਟਾਈਮ ਮਿਲਿਆ। ਟਾਈਮ ਮਿਲਿਆ ਤਾਂ ਮੈਂ ਉੱਥੇ ਚਲਾ ਗਿਆ, ਇਹੋ ਜਿਹਾ ਸਖਤ ਦੀਵਾਨ, ਸ਼ਾਮਿਆਨੇ ਹੀ ਪਾੜਤੇ ਉਹਨੇ, ਐਡੀ ਹਨੇਰੀ ਆਈ, ਡੇਢ ਸੌ ਦਰਖਤ ਰਾਹ 'ਚ ਗਿਰ ਗਿਆ। ਕਹਿੰਦੇ ਤੈਨੂੰ ਵੀ ਦੱਸਦੇ ਆ ਪਤਾ। ਮਸਾਂ ਲੰਘ ਕੇ ਮੈਂ ਆਇਆ। ਦੂਏ ਦਿਨ ਫੇਰ ਇਵੇਂ ਕਰਿਆ, ਤੀਏ ਦਿਨ ਫੇਰ ਅਸੀਂ ਦਿਨ 'ਚ ਰੱਖ ਲਿਆ। ਮੈਂ ਕਿਹਾ ਲਾਉਣੇ ਜ਼ਰੂਰ ਨੇ, ਕੋਈ ਸ਼ਕਤੀ ਹੈ ਬੜੀ ਜ਼ਬਰਦਸਤ ਜਿਹੜੀ ਇਹ ਰੋਕ ਪਾ ਰਹੀ। ਲੇਕਿਨ ਉਹ ਬੰਦੇ ਮਰ ਗਏ, ਉਹ ਤੋਂ ਬਾਅਦ ਮੈਨੂੰ ਵੀ ਭੁੱਲ ਗਏ, ਨਾ ਬਾਬੇ ਜੀ ਦਾ ਪਤਾ ਕੌਣ ਹੈ। ਕੱਲ੍ਹ ਫਿਲਮਾਂ ਦਿਖਾਉਣ ਗਿਆ, ਕਹਿੰਦੇ ਇਹ ਦੇਖਿਆ ਤਾਂ ਹੈ ਸੀ, ਸਾਡੇ ਪਿੰਡ ਆਇਆ ਸੀ, ਸਭ ਭੁੱਲ ਗਏ। ਨਾਲੇ ਡੇਢ ਸੌ ਨੂੰ ਅੰਮ੍ਰਿਤ ਛਕਾਇਆ। ਇਹੋ ਜਿਹਾ ਬੰਦਾ ਹੈ। ਇੱਕ ਆਹ ਚਿੰਤਗੜ੍ਹ ਹੈ, ਚਿੰਤਗੜ੍ਹ, ਮੈਂ ਕਿਹਾ ਇਹਦਾ ਨਾਂ ਚਿੰਤਗੜ੍ਹ ਨਾ ਰੱਖੋ, ਇਹਦਾ ਨਾਂ ਅਚਿੰਤਗੜ੍ਹ ਰੱਖੋ, ਆੜਾ ਮੂਹਰੇ ਲਾ ਲਓ। ਉੱਥੇ ਹਰ ਸ਼ੁੱਕਰਵਾਰ ਨੂੰ ਚੌਵੀ ਸਾਲ, ਅਠਾਰਾਂ ਸਾਲ ਤੋਂ ਚੌਵੀ ਸਾਲ ਦਾ ਮੁੰਡਾ ਮਰਦਾ ਸੀ। ਸਰਪੰਚ ਪੰਚਾਇਤ ਲੈ ਕੇ ਆਇਆ। ਮੈਂ ਕਿਹਾ ਐਂ ਕਰੋ, ਮੇਰੇ ਕੋਲ ਜਾਦੂ ਨਹੀਂ, ਮੇਰੇ ਕੋਲ ਹੈਗਾ ਗੁਰੂ। ਗੁਰਦੁਆਰੇ ਜਾਓ ਸਾਰੇ ਨਹਾ ਧੋ ਕੇ, ਉੱਥੇ ਕਹੋ ਵੀ ਮਹਾਰਾਜ ਨਾ ਅਸੀਂ ਜਰਦਾ ਖਾਈਏ, ਨਾ ਸ਼ਰਾਬ ਪੀਏ, ਨਾ ਅੰਡੇ ਖਾਈਏ, ਨਾ ਮਾਸ ਖਾਈਏ, ਅਤੇ ਅਸੀਂ ਦੀਵਾਨ ਲਵਾਵਾਂਗੇ, ਅਖੰਡ ਪਾਠ ਕਰਾਵਾਂਗੇ ਵੀ ਸਾਡੇ ਬੰਦੇ ਨਾ ਮਰਨ। ਉਸ ਵੇਲੇ ਫਿਕਰ ਇਹ ਸੀ ਵੀ ਅੱਜ ਕਿਹਦੀ ਵਾਰੀ ਹੈ, ਛੇ ਮਰ ਚੁੱਕੇ ਸੀ। ਉਹਦੇ ਬਾਅਦ ਦੀਵਾਨ ਲਾਇਆ, ਅਖੰਡ ਪਾਠ ਕਰਾਇਆ। ਉਹ ਪਿੰਡ 'ਚ ਹੀ ਮੈਂ ਹਮੇਸ਼ਾ ਹੀ ਲੰਘਦਾ, ਕਿਸੇ ਨੂੰ ਨਹੀਂ ਪਤਾ ਵੀ ਇਹ ਬਾਬਾ ਜੀ ਸੀਗਾ ਜਿਹਨੇ ਸਾਡੇ ਦੀਵਾਨ ਲਾਇਆ। ਇੰਨਾ ਭੁੱਲਦੇ ਨੇ। ਮੈਂ ਇਹ ਗੱਲ ਦੱਸਦਾ ਬਈ ਬਿਲਕੁਲ ਆਦਮੀ ਭੁੱਲ ਜਾਂਦਾ। ਨਾ ਇਹ ਲੰਘੀ ਖਵਾਜਾ ਵਿਸਰਿਆ, ਰੱਬ ਨੂੰ ਕੀ ਯਾਦ ਰੱਖਣਾ ਇਹਨਾਂ ਨੇ। ਸੋ ਉਹ ਤਾਂ ਦੀਂਦਾ ਨਹੀਂ ਹੈ। ਸੋ ਮਹਾਰਾਜ ਕਹਿੰਦੇ ਵੀ ਸਾਰੀਆਂ ਬਾ ਤੁਹਾਡੀਆਂ ਕਾਮਨਾਵਾਂ ਪੂਰੀਆਂ ਹੋ ਜਾਂਦੀਆਂ। ਧਰੇ ਕਾਮਨ ਪੜ੍ਹੈ ਇੱਕ ਮਨ, ਇੱਕ ਮਨ ਹੋ ਕੇ ਜਪਜੀ ਸਾਹਿਬ ਦੇ ਪਾਠ ਕਰ ਲਓ। ਹੋਏ ਸੰਪੂਰਨ ਤੇ ਕੀ ਤਿਤ ਛਿਨ, ਕਹਿੰਦੇ ਉਸੇ ਵੇਲੇ ਪੂਰਨ ਹੋ ਜਾਏਗੀ ਗੱਲ। ਜੰਤਰ ਮੰਤਰ ਪੁਨ ਤੰਤਰ ਮਹਾਨ, ਕੋਈ ਜੰਤਰ ਕੋਈ ਮੰਤਰ ਕੋਈ ਤੰਤਰ ਜਪਜੀ ਸਾਹਿਬ ਤੇ ਨਹੀਂ ਚੱਲਦਾ। ਇਹ ਸਾਰਿਆਂ ਨਾਲੋਂ ਬੜਾ, ਇਹਨੂੰ ਮਹਾਮੰਤਰ ਕਿਹਾ। ਇਹਦੇ ਉੱਪਰ ਦੀ ਕੋਈ ਮੰਤਰ ਨਹੀਂ। ਨੱਠੀਆਂ ਫਿਰਦੀਆਂ ਬੀਬੀਆਂ, ਉਹਦੇ ਮੰਤਰ ਕਰਾ ਲਈਏ ਜੀ, ਉਹ ਫਲਾਣੇ ਪਿੰਡ ਵਾਲਾ। ਹੁਣ ਤਾਂ ਸਿੰਘਾਂ ਨੇ ਸਾਰੇ ਹੀ ਹਟਾ ਹਟੂ ਤੇ ਕੁਛ ਤੋਰ ਤੇ ਗਾਹਾਂ ਨੂੰ, ਕੁਛ ਹਟਾ ਤੇ, ਕਿਉਂਕਿ ਸਾਡੇ ਕੋਲ ਤਾਂ ਸਭ ਕੁਛ ਹੈ, ਕਿਉਂ ਘਰ ਛੱਡ ਕੇ ਬੇਗਾਨੇ ਥਾਂ ਜਾਂਦੇ? ਜੰਤਰ ਮੰਤਰ ਪੁਨ ਤੰਤਰ ਮਹਾਨ, ਇਹ ਸਾਰਿਆਂ ਨਾਲੋਂ ਵੱਡਾ। ਭੂਤ ਜੇ ਪ੍ਰੇਤ ਦੈਂਤ ਬਲਵਾਨ, ਭੂਤ ਪ੍ਰੇਤ ਦੈਂਤ ਜੱਕ ਇਹੋ ਜਿਹੇ ਨਾ ਜਿਹੜੇ ਬਹੁਤ ਔਖੇ ਨੇ, ਖਬੀਸ ਜਿੰਨ। ਮਹਾਰਾਜ ਕਹਿੰਦੇ ਕਹਿੰਦੇ ਤਿੰਨ ਸਮੀਪ ਨ ਆਵੈ ਕੋਏ, ਜਿਹੜਾ ਜਪਜੀ ਸਾਹਿਬ ਪੜ੍ਹਦਾ ਉਹਦੇ ਨੇੜੇ ਨਹੀਂ ਆਉਂਦਾ। ਜਪਜੀ ਸਾਹਿਬ ਪੜ੍ਹਨ ਲੱਗ ਜਾਓ, ਆਪੇ ਹੀ ਹਟ ਜਾਊ। ਤਰੀਕੇ ਨਾਲ ਪੜ੍ਹਨ ਲੱਗ ਜਾਓ, ਜੁਗਤ ਨਾਲ ਪੜ੍ਹਨ ਲੱਗ ਜਾਓ, ਹਟ ਜਾਏਗਾ ਸਭ ਕੁਛ। ਆ ਬੀਬੀ ਜੀ ਛੋਟੀ ਜਿਹੀ ਸੀ, ਸਾਡੇ ਪਿਛਲੇ ਪਾਸੇ ਇੱਕ ਭੂਤਨੀ ਆਉਂਦੀ ਸੀ। ਉਹ ਜਿਹੜਾ ਉਹਨੂੰ ਕਹਿ ਦੇਵੇ ਉਹਦੇ 'ਤੇ ਆ ਜਾਂਦੀ ਸੀ, ਇਹੋ ਜਿਹੀ ਤਕੜੀ ਸੀ। ਨੌ ਬੀਬੀਆਂ 'ਚ ਦਿਨ ਬੰਨੇ ਹੋਏ ਵੀ ਅੱਜ ਫਲਾਣੇ ਦੇ ਆਉਣਾ, ਅੱਜ ਫਲਾਣੇ ਦੇ ਆਉਣਾ, ਇਹ ਵਿੱਚ ਖੜ੍ਹੀ ਸੀ। ਇਹ ਕਹਿੰਦੀ ਤੂੰ ਬੜਾ ਤੰਗ ਕਰਿਆ। ਕਹਿੰਦੀ ਅੱਛਾ, ਬੇਬੇ ਦਾ ਨਾਂ ਲੈ ਕੇ ਕਹਿੰਦੀ ਉਹਦੀ ਨੂੰਹ ਬੋਲਦੀ ਹੈ। ਕਹਿੰਦੀ ਤਾਂ ਮੈਂ ਹੁਣ ਤੇਰੇ ਹੀ ਆਉਣਾ, ਹੋ ਜਾ ਤਿਆਰ, ਕੱਲ੍ਹ ਨੂੰ ਤੇਰੇ ਆਉਣਾ। ਇਹ ਖਬਨੀ ਚਾਚੀ ਜੀ ਕਹਿੰਦੀ ਸੀ, ਕਹਿੰਦੀ ਚਾਚੀ ਜੀ ਆ ਜੀ, ਫਿਰ ਤੈਨੂੰ ਸੇਵੀਆਂ ਬਣਾ ਕੇ ਰੱਖੀਏ ਖਿਲਾਉਣ ਵਾਸਤੇ ਕਿ ਖੀਰ ਖਾਣੀ ਹੈ, ਤੈਂ ਆਉਣਾ ਹੈ, ਤੇਰਾ ਆਦਰ ਸਤਿਕਾਰ ਵੀ ਕਰੀਏ। ਕਹਿੰਦੀ ਗੱਲਾਂ ਆਉਂਦੀਆਂ, ਪਤਾ ਜਦ ਲੱਗੂ ਜਾਂ ਮੈਂ ਤੈਨੂੰ ਫੜਿਆ।
ਉਹ ਦਿਨ ਲੰਘ ਗਏ ਕਿੰਨੇ ਹੀ, ਮੁੜ ਕੇ ਉਸੇ ਕੁੜੀ ਨੂੰ ਫੇਰ ਫੜ ਲਿਆ ਜਿਹੜੀ ਕਿ ਸਾਡੇ ਘਰ ਦੇ ਪਿੱਛੇ ਸੀ। ਇਹ ਫੇਰ ਚਲੇ ਗਏ। ਇਹ ਜਾ ਕੇ ਕਹਿੰਦੀ ਚਾਚੀ ਤੂੰ ਤਾਂ ਆਈ ਹੋ ਨਾ, ਮੈਂ ਤਾਂ ਸੇਵੀਆਂ ਬਣਾ ਕੇ ਰੱਖੀਆਂ ਸੀ। ਕਹਿੰਦੀ ਮੈਂ ਕਿਵੇਂ ਆਉਂਦੀ? ਕਹਿੰਦੀ ਸਾਰਾ ਦਿਨ ਤਾਂ ਕੁਣ ਕੁਣ ਕਰੀ ਜਾਂਦੇ ਹੋ, ਬਾਣੀ ਪੜ੍ਹੀ ਜਾਂਦੇ, ਜਪਜੀ ਸਾਹਿਬ ਪੜ੍ਹੀ ਜਾਂਦੇ ਆ। ਕਹਿੰਦੀ ਆਹ ਕਿਰਪਾਨ ਪਾਈ ਹੋਈ ਹੈ, ਕਹਿੰਦੀ ਮੇਰਾ ਬਲੇ ਨਹੀਂ ਚੱਲਿਆ, ਆਈ ਤਾਂ ਮੈਂ ਸੀ, ਦੇਹਲੀ ਤੋਂ ਮੁੜ ਗਈ, ਮੇਰਾ ਅੰਦਰ ਜ਼ੋਰ ਨਹੀਂ ਪਿਆ। ਸੋ ਇੰਨੀ ਜਦ ਇਹਦੇ ਸ਼ਕਤੀ ਹੈ, ਤਿਨ ਸਮੀਪ ਨਹੀਂ ਆਵੇ ਕੋਈ, ਪਠਨ ਪ੍ਰੀਤ ਨਿਤ ਨਰ ਜੇ ਹੋਈ। ਜਿਹੜਾ ਰੋਜ਼ ਜਪਜੀ ਸਾਹਿਬ ਦਾ ਪਾਠ ਪਿਆਰ ਦੇ ਨਾਲ ਕਰਦਾ, ਉਹਦੇ ਨੇੜੇ ਕੋਈ ਭੂਤ ਪ੍ਰੇਤ ਜੰਤਰ ਮੰਤਰ ਤੰਤਰ, ਆ ਕਹਿੰਦੇ ਸਾਡੇ ਖੂਨ ਗਿਰਦਾ। ਕੋਈ ਕਹਿੰਦਾ ਇੱਟਾਂ ਪੈਂਦੀਆਂ, ਇੱਕ ਪ੍ਰੇਮੀ ਆਇਆ ਮੇਰੇ ਕੋਲ, ਕਹਿੰਦਾ ਇੱਟਾਂ ਪੈਂਦੀਆਂ ਸਾਡੇ। ਮੈਂ ਕਿਹਾ ਉੱਥੇ ਬੈਠ ਕੇ ਨਾ ਪੰਜ ਪਾਠ ਜਪਜੀ ਸਾਹਿਬ ਦੇ ਕਰਦੇ ਵਿਹੜੇ 'ਚ। ਕਹਿੰਦਾ ਜੀ ਜੇ ਸਿਰ 'ਚ ਆ ਲੱਗੀ? ਮੈਂ ਕਿਹਾ ਬਿਲਕੁਲ ਨਹੀਂ ਲੱਗਦੀ। ਪਟਿਆਲੇ ਸੀ ਉਹ। ਜਦ ਮੈਨੂੰ ਮਿਲਿਆ, ਮੈਂ ਕਿਹਾ ਕਿਵੇਂ ਹੋਇਆ? ਕਹਿੰਦਾ ਜੀ ਉਹ ਤਾਂ ਹਟ ਗਈਆਂ। ਮੈਂ ਕਿਹਾ ਕਾਹਦੇ ਨਾਲ? ਕਹਿੰਦਾ ਜਪਜੀ ਸਾਹਿਬ ਪੜ੍ਹਿਆ ਸੀ। ਕਹਿੰਦਾ ਅਸੀਂ ਤਾਂ ਥੱਕ ਗਏ ਸੀ, ਮਾਲ ਬੜੇ ਸਿਆਣੇ ਲਿਆਂਦੇ, ਬੜੇ ਪੈਸੇ ਖਰਚੇ। ਜਪਜੀ ਸਾਹਿਬ ਕੋਈ ਐਵੇਂ ਚੀਜ਼ ਨਹੀਂ ਹੈ। ਤਿਨ ਸਮੀਪ ਨ ਆਵੈ ਕੋਏ, ਪਠਨ ਪ੍ਰੀਤ ਨਿਤ ਨਰ ਜੇ ਹੋਏ। ਜਿਹੜਾ ਨਰ ਪਿਆਰ ਦੇ ਨਾਲ ਬਾਣੀ ਪੜ੍ਹਦਾ। ਮਾਨੁਖ ਦੇਹ ਜੀਵ ਜਿਨ ਪਾਈ। ਕਹਿੰਦੇ ਮਨੁੱਖ ਜਿਹੜਾ ਬਣ ਗਿਆ ਨਾ, ਜੇ ਉਹਦੇ ਜਪਜੀ ਸਾਹਿਬ ਯਾਦ ਨਹੀਂ, ਜਪ ਵਿਹੀਨ ਹੋਏ ਬਾਤ ਗਵਾਈ। ਉਹਨੇ ਕਹਿੰਦੇ ਐਵੇਂ ਹੀ ਬੇ ਬਿਰਥਾ ਗਵਾ ਦਿੱਤੀ ਜੇ। ਸਿੱਖਨ ਯੋਗ ਮੰਤਰ ਗੁਰ ਕੇਰਾ, ਇਹ ਤੁਤ ਨਿਤ ਸੁਖ ਦੇਤ ਕਿਨੇਰਾ। ਕਹਿੰਦੇ ਸਿੱਖਾਂ ਵਾਸਤੇ ਇਹੀ ਮੰਤਰ ਜਿਹੜਾ ਹੈ, ਗੁਰੂ ਦਸਵੇਂ ਪਾਤਸ਼ਾਹ ਨੇ ਆਹੀ ਮੰਤਰ ਦੱਸਿਆ ਜਿੱਥੇ ਭੂਤ ਪ੍ਰੇਤ ਆਹੀ ਸੀਨਾ ਪਸੀਨਾ ਤੁਰਿਆ ਹੁੰਦਾ। ਮੈਂ ਵੀ ਇਹੀ ਦੱਸਦਾ ਵੀ ਜਪਜੀ ਸਾਹਿਬ ਪੜ੍ਹ। ਸਿੱਖਨ ਯੋਗ ਮੰਤਰ ਗੁਰ ਕੇਰਾ, ਇਹ ਤੁਤ ਨਿਤ ਸੁਖ ਦੇਤ ਕਿਨੇਰਾ। ਰੋਜ਼ ਸੁਖ ਦਿੰਦਾ। ਹੋਏ ਸਿੱਖ ਜਪ ਕੰਠ ਨਾ ਕੀਨੋ। ਸਿੱਖ ਤਾਂ ਹੋ ਗਿਆ, ਜਪਜੀ ਕੰਠ ਨਹੀਂ। ਨਾਉ ਤਰੀਕ ਬੇਖ ਤਰ ਲੀਨੋ। ਫਿਰ ਤਾਂ ਕਹਿੰਦੇ ਉਹ ਭੇਖੀ ਹੈ, ਮੂਰਖ ਹੈ। ਕੇਸ ਵੀ ਰੱਖ ਲਏ, ਦਾੜ੍ਹੀ ਵੀ ਰੱਖ ਲਈ, ਕਿਰਪਾਨ ਵੀ ਪਾ ਲਈ, ਕਛਹਿਰਾ ਵੀ ਪਾ ਲਿਆ, ਕੜਾ ਵੀ ਰੱਖ ਲਿਆ, ਕੰਘਾ ਵੀ ਰੱਖ ਲਿਆ। ਉਹ ਕਹਿੰਦੇ ਜਪਜੀ ਯਾਦ ਨਹੀਂ ਕਰਿਆ, ਤੇਰਾ ਵੇਖ ਤਾਂ ਬਣ ਗਿਆ, ਫਜ਼ੂਲ ਕਰ ਲਿਆ। ਇਸ ਤੇ ਔਰਨ ਕੋ ਵਿਧੀ ਉੱਚੀ, ਜਪ ਸੇਵਨ ਇੱਕ ਮਨ ਹੋਏ ਸੂਚੀ। ਇਸ ਤੋਂ ਹੋਰ ਉੱਚੀ ਵਿਧੀ ਕੋਈ ਨਹੀਂ ਹੈ। ਜਪਜੀ ਦਾ ਪਾਠ ਕਰੋ ਇੱਕ ਮਨ ਹੋ ਕੇ। ਕਾਮ ਧੇਨ ਚਿੰਤਾ ਮਨ ਸੁਰ ਤਰ, ਤਿੰਨ ਚੀਜ਼ਾਂ ਸਵਰਗ ਦੀਆਂ ਮਸ਼ਹੂਰ ਨੇ। ਇੱਕ ਤਾਂ ਕਾਮ ਧੇਨ ਗਊ, ਕੋਈ ਚੀਜ਼ ਮੰਗ ਲਓ ਮਿੰਟ 'ਚ ਦੇ ਦੇਣਗੇ। ਚਿੰਤਾਮਨ ਤੋਂ ਕੋਈ ਨਕਦ ਸਿੱਕਾ ਸੋਨਾ ਚਾਂਦੀ ਮੰਗ ਲਓ ਮਿਲ ਜਾਂਦਾ। ਸੁਰ ਤਰ ਜਿਹੜਾ ਦਰਖਤ ਹੈ, ਪਾਰਜਾਤ ਜਿਹਨੂੰ ਕਹਿੰਦੇ ਨੇ। ਕਹਿੰਦੇ ਤਿੰਨੇ ਚੀਜ਼ਾਂ ਜਪਜੀ ਸਾਹਿਬ ਹੈ, ਕਰ ਕਰ ਨਾ ਸਕੇ ਆਦ ਤਿਲ ਸੰਸਰ। ਕਹਿੰਦੇ ਦੇਰ ਨਹੀਂ ਪੈਂਦੀ, ਉਸੇ ਵੇਲੇ ਮਿਲ ਜਾਂਦਾ। ਸਾਰਿਆਂ ਨਾਲੋਂ ਵੱਡਾ ਇਹਦਾ ਜੋ ਫਾਇਦਾ ਦੱਸਦੇ ਨੇ ਉਹ ਇਸ ਤਰ੍ਹਾਂ ਪੜ੍ਹੋ।
ਕੱਟਦੀ ਜਮ ਫਾਸੀ ਓ ਜਪਜੀ ਦਾ ਪਾਠ ਕਰਕੇ, ਕੱਟਦੀ ਜਮ ਫਾਸੀ ਜੀ ਜਪਜੀ ਦਾ ਪਾਠ ਕਰਕੇ। ਜਪਜੀ ਸੇਵ ਕਟੇ ਜਮ ਫਾਸੀ, ਬਾਹਰ ਮਿਲੇ ਪਦਵੀ ਅਬਿਨਾਸ਼ੀ, ਅਬਿਨਾਸ਼ੀ ਪਦਵੀ ਤੱਕ ਪਹੁੰਚ ਜਾਂਦਾ। ਆਸ ਸੰਜੋਗ ਚਹਿਤ ਹੈ ਸੋਈ, ਤੁਮ ਕੋ ਤੋ ਸਭ ਪ੍ਰਾਪਤ ਹੋਈ। ਕੋਈ ਆਸ ਕਰ ਲੋ, ਕੋਈ ਵਾਸਨਾ ਕਰ ਲੋ, ਐਸ ਸਮੇਂ ਤੇ ਜੋ ਚੁੱਕ ਜਾਈ, ਜਿਹੜਾ ਹੁਣ ਚੁੱਕ ਜਾਏਗਾ ਨਾ, ਆ ਸੰਗਤ 'ਚ ਜਿੰਨੇ ਬੈਠੇ ਹੋ ਸਭ ਨੇ ਗੱਲ ਸੁਣੀ ਹੈ, ਬਚਨ ਸੁਣੇ ਨੇ। ਕਹਿੰਦੇ ਜਿਹੜਾ ਇਹ ਸਮੇਂ ਤੋਂ ਹੁਣ ਚੁੱਕ ਜੂਗਾ ਨਾ, ਚੜ੍ਹ ਕਰ ਮੇਰ ਰਸਾਤਲ ਪਾਈ, ਪਹਾੜ ਦੇ ਚੋਟੀ ਤੇ ਚੜ੍ਹ ਕੇ ਖੱਡ 'ਚ ਗਿਰ ਗਿਆ। ਜਪਜੀ ਕੰਠ ਨਿਤ ਪ੍ਰਤ ਹਿਰਦੈ, ਜਨਮ ਜਨਮ ਕੇ ਕਲਮਲ ਹਰੈ। ਸਾਰੇ ਜਨਮਾਂ ਜਨਮਾਂਤਰਾਂ ਦੇ ਪਾਪ ਕੱਟ ਜਾਂਦੇ। ਇੱਕ ਪ੍ਰੇਮੀ ਸੀ ਸੰਗਰੂਰ ਦੇ ਰਹਿਣ ਵਾਲਾ, ਉਹਦਾ ਨਾਂ ਸੀ ਲਾਲ ਸਿੰਘ। ਉਹ ਚੜ੍ਹਾਈ ਕਰ ਗਿਆ ਤੇ ਲੈਣ ਵਾਸਤੇ ਉਹਨੂੰ ਆਏ। ਅੰਮ੍ਰਿਤ ਉਹਨੇ ਛਕਿਆ ਨਹੀਂ ਸੀ, ਕੇਵਲ ਜਪਜੀ ਸਾਹਿਬ ਪੜ੍ਹਦਾ ਹੁੰਦਾ। ਉੱਥੇ ਜਦ ਧਰਮਰਾਜ ਦੇ ਗਿਆ, ਊਠ ਚਾਰਦਾ ਹੁੰਦਾ, ਜਪਜੀ ਸਾਹਿਬ ਪੜ੍ਹੀ ਜਾਂਦਾ। ਧਰਮਰਾਜ ਕਹਿੰਦਾ ਇਹ ਲਾਲ ਸਿੰਘ ਨਹੀਂ ਸੀ ਲਿਆਉਣਾ, ਦੂਆ ਲਾਲ ਸਿੰਘ ਲਿਆਉਣਾ, ਜਾਓ ਮੋੜ ਆਓ ਇਹਨੂੰ। ਉਹ ਜਦ ਰਸਤੇ 'ਚ ਆਇਆ, ਉਹਨੇ ਇੱਕ ਕੌਤਕ ਦੇਖਿਆ ਕਮਾਲ ਦਰਜੇ ਦਾ। ਉੱਥੇ ਇੱਕ ਬੀਬੀ ਬੈਠੀ, ਉਹ ਕਹਿਣ ਲੱਗੀ ਵੀ ਤੂੰ ਮਾਤ ਲੋਕ ਨੂੰ ਜਾ ਰਿਹਾ, ਮੇਰਾ ਇੱਕ ਸੁਨੇਹਾ ਲੈ ਜਾ। ਕਹਿੰਦੇ ਕੀ? ਕਹਿੰਦੇ ਉੱਥੇ ਮੇਰੇ ਮੇਰੇ ਪਤੀ ਗਏ ਹੋਏ ਨੇ। ਕਹਿੰਦੇ ਮੈਂ ਤਾਂ ਬੀਬੀ ਜਾਣਦਾ ਨਹੀਂ। ਕਹਿੰਦੇ ਉਹ ਸੰਤ ਮਸਤੂਆਣੇ ਵਾਲੇ ਕਹਾਉਂਦੇ ਨੇ, ਉਹ ਇੱਥੋਂ ਭੇਜ ਦਿੱਤੇ ਗਏ ਨੇ ਸੰਸਾਰ ਦਾ ਉਧਾਰ ਕਰਨ ਵਾਸਤੇ। ਮੈਂ ਇੱਥੇ ਇਕੱਲੀ ਹਾਂ, ਉਹਨਾਂ ਨੂੰ ਕਹਿ ਦਿਓ ਵੀ ਛੇਤੀ ਕੰਮ ਮੁਕਾ ਕੇ ਆ ਜਾ। ਉਹ ਜਿਸ ਵਕਤ ਇੱਥੇ ਆਇਆ, ਜਿਉਂਦਾ ਹੋ ਗਿਆ, ਤਾਂ ਮਸਤੂਆਣੇ ਗਿਆ। ਮਹਾਰਾਜ ਨੂੰ ਜਾ ਕੇ ਸਾਰੀ ਬੇਨਤੀ ਕਰੀ ਵੀ ਸ- ਸੱਚੇ ਪਾਤਸ਼ਾਹ, ਇਸ ਤਰ੍ਹਾਂ ਨਾਲ ਇੱਕ ਮੈਨੂੰ ਸੁਨੇਹਾ ਦਿੱਤਾ ਦਰਗਾਹ ਦੇ ਵਿੱਚੋਂ। ਉਹ ਕਹਿੰਦੇ ਤੈਨੂੰ ਫਿਰ ਜਮਦੂਤਾਂ ਨੇ ਨਹੀਂ ਕੁਛ ਕਿਹਾ? ਕਹਿੰਦੇ ਮੈਂ ਮਹਾਰਾਜ ਅੰਮ੍ਰਿਤ ਤਾਂ ਛਕਿਆ ਨਹੀਂ ਸੀ, ਪਰ ਮੈਂ ਜਪਜੀ ਸਾਹਿਬ ਪੜ੍ਹੀ ਜਾਂਦਾ ਸੀ। ਜਦ ਮੈਨੂੰ ਫੜਿਆ, ਕਹਿੰਦੇ ਵੇ ਜਪਜੀ ਸਾਹਿਬ ਪੜ੍ਹਦਾ, ਇਹਨੂੰ ਹੱਥ ਨਾ ਲਾਇਓ, ਕੁਛ ਨਾ ਕਹੋ, ਇੱਜ਼ਤ ਨਾਲ ਲੈ ਕੇ ਜਾਓ, ਗੁਰੂ ਨਾਨਕ ਦੀ ਬਾਣੀ ਪੜ੍ਹਦਾ। ਸੋ ਇਸ ਤਰ੍ਹਾਂ ਦੇ ਨਾਲ ਜਪਜੀ ਦਾ ਮਹਾਤਮ ਗੁਰੂ ਤੀਸਰੇ ਪਾਤਸ਼ਾਹ ਮਹਾਰਾਜ ਨੇ ਜਦੋਂ ਬਾਉਲੀ ਸਾਹਿਬ ਰਚੀ, ਕਹਿੰਦੇ ਕਿੰਨੀਆਂ ਪੌੜੀਆਂ ਬਣ ਗਈਆਂ ਪਿਆਰਿਓ? ਕਹਿੰਦੇ ਚੁਰਾਸੀ। ਕਹਿੰਦੇ ਜਾਓ ਅੰਮ੍ਰਿਤ ਵੇਲੇ ਉੱਠ ਕੇ ਪਹਿਲਾ ਇਸ਼ਨਾਨ ਬਾਹਰ ਕਰੋ, ਫੁਰਨੇ ਰਹਿਤ ਹੋ ਕੇ ਸਣ ਕੇਸੀ ਟੁੱਬਾ ਮਾਰੋ, ਪਹਿਲੀ ਪੌੜੀ ਤੇ ਆ ਕੇ ਫੇਰ ਜਪਜੀ ਦਾ ਪਾਠ ਕਰੋ, ਫੇਰ ਚਲੇ ਜਾਓ ਦੂਸਰਾ ਟੁੱਬਾ ਮਾਰੋ। ਇਸੇ ਤਰ੍ਹਾਂ ਚੁਰਾਸੀ ਪੌੜੀਆਂ ਦੇ ਉੱਤੇ ਚੁਰਾਸੀ ਪਾਠ ਜਿਹੜਾ ਕਰ ਲੇਗਾ, ਉਹਦੀ ਚੁਰਾਸੀ ਖਤਮ ਹੋ ਜਾਏਗੀ। ਬਾਰ ਚੁਰਾਸੀ ਕਰੇ ਇਸ਼ਨਾਨ, ਇਤਨੇ ਜਪਜੀ ਪਾਠ ਬਖਾਨ, ਸਤਿਗੁਰ ਮੂਰਤ ਕਰੇ ਧਿਆਨ। ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਫੁਰਨੇ ਰਹਿਤ ਹੋ ਕੇ ਜਿਹੜਾ ਜਪਜੀ ਦੇ ਪਾਠ ਕਰ ਲੇਗਾ, ਮਿਟੇ ਚੁਰਾਸੀ ਆਵਣ ਜਾਣ, ਉਹਦੀ ਚੁਰਾਸੀ ਖਤਮ ਹੋ ਜਾਏਗੀ। ਜਿਉਂ ਕਿਉਂ ਪਾਏ ਭਗਤ ਗੁਰ ਕੇਰੀ, ਮਿਟੇ ਜੂਨ ਤੇ ਭਰਮਨ ਕੇਰੀ। ਸੋ ਐਸਾ ਜਪਜੀ ਸਾਹਿਬ ਦਾ ਪਾਠ ਜਦੋਂ ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਸਰੀਰ ਛੱਡਣ ਲੱਗੇ, ਆਪ ਨੇ ਕਿਹਾ ਸਿੰਘੋ ਮੈਂ ਹੁਣ ਜਪਜੀ ਸਾਹਿਬ ਦਾ ਪਾਠ ਕਰ। ਉਧਰ ਜਪਜੀ ਸਾਹਿਬ ਦਾ ਪਾਠ ਕਰਿਆ, ਸਰੀਰ ਛੱਡਤਾ। ਗੁਰੂ ਨੌਵੇਂ ਪਾਤਸ਼ਾਹ ਜਦੋਂ ਚਾਂਦਨੀ ਚੌਕ 'ਚ ਬਿਠਾ ਲਏ ਤਾਂ ਔਰੰਗਜ਼ੇਬ ਨੇ ਕਿਹਾ ਵੀ ਹੁਣ ਤੁਸੀਂ ਕਰਾਮਾਤ ਦਿਖਾਓ। ਕਹਿੰਦੇ ਦਿਖਾ ਦਿੰਦੇ ਹਾਂ, ਹੁਣ ਦਿਖਾ ਦਿੰਦੇ ਹਾਂ। ਕਹਿੰਦੇ ਕੀ? ਕਹਿੰਦੇ ਤੁਹਾਡੀ ਜਿਹੜੀ ਤਲਵਾਰ ਹੈ ਨਾ, ਇਹ ਕੱਚਾ ਧਾਗਾ ਨਹੀਂ ਕੱਟ ਸਕਦੀ। ਕਹਿੰਦੇ ਕੱਚਾ ਧਾਗਾ ਅਸੀਂ ਤਾਂ ਗਰਦਨ ਕੱਟ ਦਿੰਦੇ ਹਾਂ। ਕਹਿੰਦੇ ਤੁਹਾਡੀ ਤਲਵਾਰ ਨਹੀਂ ਛੋਹ ਸਕਦੀ। ਕਹਿੰਦੇ ਅਸੀਂ ਜਪਜੀ ਸਾਹਿਬ ਪੜ੍ਹਨਾ ਹੈ, ਪੜ੍ਹ ਕੇ ਜਦ ਅਸੀਂ ਸਿਰ ਨੀਵਾਂ ਕਰਾਂਗੇ, ਨਮਸਕਾਰ ਕਰਾਂਗੇ, ਉਹਦੇ ਬਾਅਦ ਜਦ ਅਸੀਂ ਉੱਪਰ ਉੱਠਾਂਗੇ ਉਸ ਵੇਲੇ ਤੁਸੀਂ ਆਪਣੀ ਤਲਵਾਰ ਚਲਾ ਦਿਓ। ਆਹ ਕਾਗਜ਼ ਬੰਨ੍ਹ ਦਿਓ ਇੱਥੇ ਸਾਡੀ ਗਰਦਨ ਦੇ ਨਾਲ ਤੇ ਨਾਲ ਧਾਗਾ ਬੰਨ੍ਹ ਦਿਓ, ਇਹਦੇ ਉੱਤੇ ਤਲਵਾਰ ਚਲਾਇਓ ਆਪਣੀ। ਧਾਗਾ ਬੰਨ੍ਹ ਦਿੱਤਾ ਤੇ ਮਹਾਰਾਜ ਜੀ ਨੇ ਜਪਜੀ ਸਾਹਿਬ ਪੜ੍ਹਿਆ। ਪੜ੍ਹ ਕੇ ਜਦ ਜਿੰਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ ਕਹਿ ਕੇ ਮਸਤਕ ਨਵਾਇਆ। ਇਸ ਤਰ੍ਹਾਂ ਉੱਪਰ ਹੋਏ। ਉਹਨਾਂ ਨੇ ਉਹ ਧਾਗੇ ਤੇ ਜਿਹੜਾ ਕਾਗਜ਼ ਬੰਨ੍ਹਿਆ ਹੋਇਆ ਸੀ ਉਹਦੇ ਉੱਤੇ ਤਲਵਾਰ ਚਲਾਈ ਤਾਂ ਸੀਸ ਪਹਿਲਾਂ ਹੀ ਭਾਈ ਜੈਤੇ ਦੇ ਗੋਦੀ ਵਿੱਚ ਚਲਿਆ ਗਿਆ, ਪਹਿਲਾਂ ਹੀ। ਤੇ ਹੈਰਾਨ ਹੋ ਗਏ ਵੀ ਸਾਡੀ ਤਲਵਾਰ ਨੇ ਤਾਂ ਕੱਚਾ ਧਾਗਾ ਨਹੀਂ ਕੱਟਿਆ, ਵੀ ਸੀਸ ਕਿਵੇਂ ਕੱਟਿਆ ਗਿਆ। ਸੋ ਜਪਜੀ ਸਾਹਿਬ ਦੀ ਮਹਾਨਤਾ ਮਹਾਰਾਜ ਨੇ ਬਹੁਤ ਦੱਸੀ ਹੈ। ਬਾਬਾ ਲਾਲ ਸਿੰਘ ਜੀ ਨੇ ਜਦ ਸਰੀਰ ਛੱਡਿਆ, ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਸੰਗਤਾਂ ਬੁਲਾ ਲਈਆਂ ਵੀ ਅਸੀਂ ਸਰੀਰ ਛੱਡਣਾ। ਸੰਗਤ ਹੋ ਗਈ ਉਦਾਸ, ਬਾਬਾ ਜੀ ਹਾਲੇ ਨਾ ਜਾਓ, ਹਾਲੇ ਨਾ ਜਾਓ। ਬਾਬਾ ਲਾਲ ਸਿੰਘ ਜੀ ਛੋਟੇ ਸੰਤ ਜਿਹੜੇ ਸੀ ਉਹ ਆ ਗਏ, ਕਹਿੰਦੇ ਬਾਬਾ ਜੀ ਸੰਗਤਾਂ ਤੇ ਤਰਸ ਕਰੋ। ਕਹਿੰਦੇ ਭਾਈ ਲਾਲ ਸਿਆਂ ਤਾਂ ਫਿਰ ਤੂੰ ਚਲਿਆ ਜਾ ਸਾਡੀ ਥਾਂ ਤੇ, ਗੁਰਮੁਖ ਆਵੇ ਜਾਏ ਨਿਸੰਗ, ਤੇ ਤੇਰੇ ਦੋ ਸਾਲ ਦੋ ਮਹੀਨੇ ਦੋ ਦਿਨ ਰਹਿੰਦੇ, ਅਸੀਂ ਫਿਰ ਤੇਰੇ ਤੇਰੇ ਵੇਲੇ ਆ ਜਾਂਗੇ। ਕਹਿੰਦੇ ਠੀਕ ਹੈ ਮਹਾਰਾਜ। ਸਾਢੇ ਚਾਰ ਵਜੇ ਸਰੀਰ ਚੱਲਣਾ ਸੀ, ਚਾਰ ਵਜੇ ਬਾਬਾ ਲਾਲ ਸਿੰਘ ਜੀ ਆ ਗਏ ਨਹਾ ਧੋ ਕੇ, ਕਫਨ ਪਾਇਆ ਹੈ, ਉੱਥੇ ਬੈਠ ਕੇ ਬੜੇ ਬੈਰਾਗ ਦੇ ਸ਼ਬਦ ਪੜ੍ਹੇ। ਫਿਰ ਕਹਿਣ ਲੱਗੇ ਵੀ ਹੁਣ ਅਸੀਂ ਜਪਜੀ ਸਾਹਿਬ ਦਾ ਪਾਠ ਕਰਦੇ। ਚੌਂਕੜਾ ਮਾਰ ਲਿਆ, ਜਪਜੀ ਸਾਹਿਬ ਦਾ ਪਾਠ ਕਰਕੇ ਡੱਬਾ ਸੀਗਾ ਕੋਲ ਜਿਹਦੇ 'ਚ ਉਹਨਾਂ ਦਾ ਜਲ ਪ੍ਰਵਾਹ ਕਰਨਾ ਸੀ। ਜਿੰਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ ਕਹਿ ਕੇ ਇੱਕਦਮ ਲੰਮੇ ਪੈ ਗਏ। ਬਾਬਾ ਜੀ ਕਹਿਣ ਲੱਗੇ ਦੇਖੋ ਭਾਈ ਲਾਲ ਸਿੰਘ ਹੋਣੀ ਚਲੇ ਗਏ ਹੈਗੇ, ਜਦ ਨਬਜ਼ ਨੂੰ ਹੱਥ ਲਾਇਆ ਉੱਥੇ ਕੁਛ ਵੀ ਨਾ। ਸੋ ਇਹ ਜਪਜੀ ਸਾਹਿਬ ਅੰਤ ਸਮੇਂ ਸਹਾਇਤਾ ਕਰਦਾ, ਮਦਦ ਕਰਦੇ ਨੇ ਗੁਰੂ ਸਾਹਿਬ। ਜਿਹੜਾ ਸਿੱਖ ਗੁਰੂ ਦੀ ਮਦਦ ਹੀ ਨਹੀਂ ਚਾਹੁੰਦਾ, ਸਿੱਖ ਬਣਿਆ ਹੋਇਆ, ਕਹਿੰਦੇ ਉਹਦਾ ਕੀ ਫਾਇਦਾ। ਜਪੇ ਜਾਪ ਤਨ ਤਾਪ ਖਪ, ਕਹਿੰਦੇ ਉਹਦੇ ਤਨ ਦੇ ਤਿੰਨੇ ਤਾਪ, ਆਧੀ ਵਿਆਧੀ ਉਪਾਧੀ ਤਿੰਨੇ ਖਤਮ ਹੋ ਜਾਣਗੇ। ਆਰਵਲਾ ਵੱਧ ਜਾਏ, ਉਮਰ ਵੱਧ ਜੂ ਉਹਦੀ। ਕਰੇ ਕਾਮਨਾ ਜਥਾ ਉਰ ਤਥਾ ਜਾਪ ਤੇ ਪਾਏ, ਜਿਹਾ ਜਿਹਾ ਵੀ ਫੁਰਨਾ ਕਾਮਨਾ ਕਰਦਾ ਉਹ ਜਾਪ ਕਰਨ ਦੇ ਨਾਲ ਮਿਲ ਜਾਏਗੀ। ਅਬ ਸੁਣੀਏ ਇੱਕ ਜਾਪ ਪੜੈ ਸਤਿਗੁਰ ਕੇ ਸਿੱਖ ਸੰਗ, ਭੁਗਤ ਮੁਕਤ ਬਖਸ਼ੀ ਗੁਰੂ ਦਰਗਹਿ ਜਾਏ ਨਸੰਗ। ਜਦੋਂ ਜਪਜੀ ਸਾਹਿਬ ਸ਼ੁੱਧ ਕਰਕੇ ਇੱਕ ਚਿੱਤ ਹੋ ਕੇ ਪੜ੍ਹ ਲਏਗਾ, ਕਹਿੰਦੇ ਦਰਗਾਹ 'ਚ ਜਾਂਦਾ ਨਿਸ਼ਾਨ ਤੇ ਪ੍ਰਾਪਤੀ ਹੁੰਦੀ ਹੈ। ਆਤਮਦਰਸ਼ੀ ਕੀ ਗਤੀ ਪ੍ਰਾਪਤ ਤਿਸ ਕੋ ਹੋਏ, ਬ੍ਰਹਮ ਗਿਆਨੀ ਦੀ ਗਤੀ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਰਹੋ ਸੰਗ ਤੇ ਸਤਿਗੁਰੂ, ਗੁਰੂ ਉਹਦੇ ਨਾਲ ਹਮੇਸ਼ਾ ਹੀ ਰਹਿੰਦਾ। ਪਾਏ ਸਹਾਇਕ ਸੋਏ, ਸਹਾਇਕ ਮਿਲ ਗਿਆ ਨਾ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤੇ ਸਦਾ ਸਮਾਲੇ। ਜਿਉ ਧੰਨੇ ਕੀ ਧੇਨ ਕੋ ਠਾਕਰ ਚਾਰੇ ਨਿਤ, ਜਿਵੇਂ ਗਊਆਂ ਚਾਰਦਾ ਸੀ ਨਾ ਵਾਹਿਗੁਰੂ ਧੰਨੇ ਦੀਆਂ। ਕਰ ਪ੍ਰਤੀਤ ਨਿਤ ਜਪ ਪੜੈ ਤਿਮ ਤੇ ਸਤਿਗੁਰ ਮਿੱਤ। ਜਿਹੜਾ ਪ੍ਰਤੀਤ ਕਰਕੇ ਇੱਕ ਮਨ ਹੋ ਕੇ ਜਪਜੀ ਸਾਹਿਬ ਪੜ੍ਹੇਗਾ, ਉਹਦੇ ਧੰਨੇ ਵਾਂਗ ਗਊਆਂ ਗੁਰੂ ਨਾਨਕ ਚਾਰੂ, ਸਾਰੇ ਕੰਮ ਗੁਰੂ ਨਾਨਕ ਕਰੂ ਉਹਨਾਂ ਦੇ। ਪੜ੍ਹੇ ਸਿਨੇ ਚਿਤ ਲਾਏ ਕੇ ਜੋ ਸਿੱਖ ਦੇ ਸੁਪ੍ਰੀਤ, ਪ੍ਰੀਤ ਦੇ ਨਾਲ ਚਿੱਤ ਲਾ ਕੇ ਜਿਹੜਾ ਪੜੂ। ਮਨ ਚਿੰਤਤ ਫਲ ਪਾਏ ਕੇ ਤਰ ਹੈ ਸਿੱਖ ਭੈ ਪੀਤ। ਆਪ ਵੀ ਤਰਜੂ ਤੇ ਦੂਜਿਆਂ ਨੂੰ ਵੀ ਤਾਰ ਜੂਗਾ। ਜਿਹੜਾ ਨਿਤਨੇਮ ਕਰਦਾ ਹੈ, ਇਹਦਾ ਜਪਜੀ ਸਾਹਿਬ ਦੀ ਮੈਂ ਬੇਨਤੀ ਕਰੀ ਹੈ, ਨਿਤਨੇਮ ਕਰਨਾ ਸਿੱਖ ਵਾਸਤੇ ਹੱਦ ਤੋਂ ਜ਼ਿਆਦਾ ਜ਼ਰੂਰੀ ਹੈ, ਨਹੀਂ ਮੈਲ ਪੈ ਜਾਇਆ ਕਰਦੀ ਹੈ। ਤੇ ਉਹਦੇ ਬਾਰੇ ਇਸ ਤਰ੍ਹਾਂ ਫਰਮਾਨ ਹੈ, ਕੱਟੇ ਜਾਣਗੇ ਚੁਰਾਸੀ ਵਾਲੇ ਗੇੜੇ, ਨਿਤਨੇਮ ਕਰ ਲੈ ਬੰਦਿਆ। ਜਾਣਗੇ ਚੁਰਾਸੀ ਵਾਲੇ ਗੇੜੇ, ਨਿਤਨੇਮ ਕਰ ਲੈ ਬੰਦਿਆ। ਉਹ ਕੱਟੇ ਜਾਣਗੇ ਚੁਰਾਸੀ ਵਾਲੇ ਗੇੜੇ, ਨਿਤਨੇਮ ਕਰ ਲੈ ਬੰਦਿਆ।
ਜਾਣਗੇ ਚੁਰਾਸੀ ਵਾਲੇ ਗੇਲੇ, ਨਿਤ ਨੇਮ ਕਰ ਲੈ ਬੰਦਿਆ।